ਗੱਲ ਕਰਾਂਗੇ PSTET ਦੋ ਹਜ਼ਾਰ ਚੌਵੀ ਦੇ ਐਗਜ਼ਾਮ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ, ਅ, ਪਿਛਲੇ ਦਿਨਾਂ 'ਚ PSTET ਦੇ ਲਈ ਇੱਕ ਵੱਡੇ ਪ੍ਰੋਟੈਸਟ ਹੋ ਰਿਹਾ, ਜਿਵੇਂ ਕਿ ਫਾਜ਼ਿਲਕਾ ਦੇ ਵਿੱਚ ਕਾਫੀ ਵਧੀਆ ਕਹਿ ਸਕਦੇ ਹਾਂ ਕਿ ਇੱਕ ਵੱਡਾ ਪ੍ਰੋਟੈਸਟ ਰੱਖਿਆ ਗਿਆ ਸੀ ਯੂਨੀਅਨ ਵੱਲੋਂ, ਜਿੱਥੇ ਕਿ ਉੱਥੇ ਦੋ ਐਮਐਲਏ ਨੂੰ ਮਿਲ ਕੇ ਜਿਹੜਾ ਉਹਨਾਂ ਵੱਲੋਂ ਇਹ ਵਾਅਦਾ ਕਰਵਾਇਆ ਗਿਆ ਸੀ ਕਿ ਬਹੁਤ ਜਲਦੀ ਤੁਹਾਡਾ PSTET ਹੋ ਜਾਏਗਾ, ਪਰ ਉਸ ਤੋਂ ਬਾਅਦ ਉਹ ਚੀਜ਼ਾਂ ਲਾਰੇ ਦੇ ਵਿੱਚ ਹੀ ਚਲੀਆਂ ਗਈਆਂ। ਹੁਣ ਜੇਕਰ ਅਸੀਂ ਗੱਲ ਕਰੀਏ ਕਿ ਨੈਕਸਟ ਜਿਹੜਾ PSTET ਬਾਰੇ ਸਤਾਈ ਜੂਨ ਨੂੰ ਕੀ ਹੋਣ ਜਾ ਰਿਹਾ, ਸਤਾਈ ਜੂਨ ਨੂੰ PSTET ਬਾਰੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਇੱਕ ਵੱਡਾ ਜਿਹੜਾ ਤੁਹਾਨੂੰ ਉੱਥੇ ਅ, ਦੁਬਾਰਾ ਤੋਂ ਰੋਸ ਪ੍ਰਦਰਸ਼ਨ PSTET ਦਾ ਦੇਖਣ ਨੂੰ ਮਿਲ ਰਿਹਾ। ਸੋ ਤੁਸੀਂ ਮਾਨਸਾ ਦੇ ਵਿੱਚ ਜਿਹੜਾ ਜ਼ਰੂਰ ਸਤਾਈ ਜੂਨ ਨੂੰ ਸਵੇਰੇ ਸਾਢੇ ਨੌ ਵਜੇ ਜੁੜਨਾ, ਜਿਹਨੇ ਵੀ PSTET ਦੇਣਾ ਹੈਗਾ, ਚਾਹੇ ਪੇਪਰ ਵਨ ਵਾਲੇ, ਪੇਪਰ ਟੂ ਵਾਲੇ ਹੈਗੇ ਆ। ਸੋ ਤਾਂ ਕਿ ਤੁਹਾਡਾ PSTET ਬਾਰੇ ਕੋਈ ਅਫੀਸ਼ੀਅਲ ਜਾਣਕਾਰੀ ਆ ਸਕੇ, ਕਦ ਹੋ ਰਿਹਾ, ਕਿਸ ਮਹੀਨੇ 'ਚ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਇਸ ਯੂਨੀਅਨ ਦਾ ਤੁਸੀਂ ਸਾਥ ਦਿਓ ਔਰ ਜੇਕਰ ਤੁਸੀਂ ਇੱਥੇ ਸਾਢੇ ਨੌ ਸਵੇਰੇ ਨਹੀਂ ਵੀ ਪਹੁੰਚ ਸਕਦੇ, ਵੈਸੇ ਤਾਂ ਤੁਹਾਨੂੰ ਪਹੁੰਚਣਾ ਬਣਦਾ ਹੈਗਾ ਕਿਉਂਕਿ ਤੁਸੀਂ ਆਪਣੇ ਹੱਕਾਂ ਲਈ, ਸੰਘਰਸ਼ਾਂ ਲਈ ਤੁਹਾਨੂੰ ਲੜਨਾ ਹੀ ਪੈਣਾ। ਜੇਕਰ ਤੁਸੀਂ ਨਹੀਂ ਵੀ ਪਹੁੰਚ ਸਕਦੇ ਤਾਂ ਤੁਸੀਂ ਉਹਨਾਂ ਨੂੰ ਫੰਡ ਕਰ ਸਕਦੇ ਹੋ, ਕਿਉਂਕਿ ਗਰਮੀ ਦੇ ਸਮੇਂ ਦੇ ਵਿੱਚ ਉਹਨਾਂ ਦੇ ਲਈ ਪ੍ਰਬੰਧ ਕਰਨੇ ਵੀ ਅ, ਜਿਹੜੇ ਕਾਫੀ ਮੁਸ਼ਕਿਲ ਹੁੰਦੇ ਆ। ਇਹ ਲਵਿਸ਼ ਉਹਨਾਂ ਦੇ ਸ- ਅ, ਜੋ ਖਜ਼ਾਨਚੀ ਹੈਗੇ ਆ ਯੂਨੀਅਨ ਦੇ PSTET ਦੇ, ਉਹਨਾਂ ਦਾ ਇਹ ਨੰਬਰ ਵਗੈਰਾ ਤੁਹਾਡੀ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਰੋਕ ਕਰਕੇ ਪੜ੍ਹ ਸਕਦੇ ਹੋ, ਠੀਕ ਹੈ। ਸੋ ਇਹ 'ਤੇ ਤੁਸੀਂ ਉਹਨਾਂ ਨੂੰ ਜਿਹੜਾ ਫੰਡ ਭੇਜ ਸਕਦੇ ਹੋ, ਇਹਨਾਂ ਦਾ ਗੂਗਲ ਪੇ ਨੰਬਰ ਰਹੇਗਾ। ਸੋ ਬਾਕੀ ਤੁਸੀਂ ਚਾਹੁੰਦੇ ਹੋ ਕਿ PSTET ਜਲਦੀ ਹੋਵੇ ਤਾਂ ਸਤਾਈ ਜੂਨ ਨੂੰ ਜਿਹੜਾ ਤੁਸੀਂ ਜ਼ਰੂਰ ਮਾਨਸਾ ਵਿਖੇ ਫਲਾਈਓਵਰ 'ਤੇ ਜਿਹੜਾ ਕੋਈ ਪ੍ਰੋਟੈਸਟ ਹੋਣ ਜਾ ਰਿਹਾ, ਠੀਕ ਹੈ, ਸੋ ਉੱਥੇ ਜ਼ਰੂਰ ਪਹੁੰਚਣਾ ਹੈਗਾ ਸਾਰੇ ਹੀ ਸਟੂਡੈਂਟ ਨੇ। ਸੋ PSTET ਦੀ ਤਿਆਰੀ ਕਰ ਰਹੇ ਹੈਗੇ ਤਾਂ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਫ੍ਰੀ ਵੀਡੀਓ ਚੱਲਦੀਆਂ ਡੇਲੀ। ਡੇ ਟਾਈਮ ਇੱਕ ਜਿਹੜੀ ਗਿਆਰਾਂ ਵਜੇ ਕਲਾਸ ਚੱਲਦੀ ਹੈਗੀ ਆਪਣੀ ਸੀਡੀਪੀ ਦੀ, ਦੁਪਹਿਰ ਹਿਸਟਰੀ ਦੀ ਚੱਲਦੀ ਹੈਗੀ ਹੈ ਕਲਾਸ ਐਸਐਸਟੀ ਵਾਸਤੇ, ਸ਼ਾਮ ਚਾਰ ਵਜੇ ਚੱਲਦੀ ਹੈਗੀ ਪੋਲੀਟੀ ਦੀ ਐਸਐਸਟੀ ਵਾਸਤੇ। ਇਸ ਤੋਂ ਇਲਾਵਾ ਪੈਡਾਗੋਜੀ ਪੰਜਾਬੀ ਦੀ ਕਲਾਸ ਆਪਣੀ ਤਿੰਨ ਵਜੇ ਲਾਈਵ ਹੁੰਦੀ ਆ। ਸੋ ਇਸ ਤਰ੍ਹਾਂ ਉਹ ਕਲਾਸਾਂ ਫੋਲੋ ਕਰਕੇ ਤੁਸੀਂ ਫ੍ਰੀ ਵਾਲੀਆਂ ਆਪਣੇ ਚੈਨਲ 'ਤੇ ਜੁੜ ਕੇ ਜਾਂ ਤੁਸੀਂ ਆਪਣੇ ਪੇਡ ਕੋਰਸਾਂ ਰਾਹੀਂ ਆਪਣੇ ਐਪ ਤੋਂ ਉੱਪਰ ਜਾ ਕੇ, ਐਪ ਦਾ ਨਾਮ ਹੋਊਗਾ MSW study, ਉੱਥੇ ਵੀ ਤਿਆਰੀ ਕਰ ਸਕਦੇ ਹੋ। ਸੋ ਸਭ ਤੋਂ ਮੇਨ ਗੱਲ ਹੈਗੀ ਕਿ ਪਹਿਲਾਂ PSTET ਦੇ ਨੋਟੀਫਿਕੇਸ਼ਨ ਬਾਰੇ ਜਾਂ ਉਸ ਦੀ ਡੇਟ ਅਨਾਉਂਸ ਕਰਨ ਬਾਰੇ ਯੂਨੀਅਨ ਦਾ ਸਾਥ ਜ਼ਰੂਰ ਦਿਓ। ਸੋ ਧੰਨਵਾਦ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।